ਨਵਦੀਪ ਸਿੰਘ ਪੁੱਤਰ ਗੁਰਚਰਨ ਸਿੰਘ ਵਾਸੀ ਪਿੰਡ ਸਮਰਾੜੀ ਤਹਿਸੀਲ ਫਿਲੌਰ ਜਿਲ੍ਹਾ ਜਲੰਧਰ ਥਾਣਾ ਫਿਲੌਰ ਅਧੀਨ ਪੈਦੇ ਪਿੰਡ ਸਮਰਾੜੀ ਨੇ ਨਵਜੋਤ ਸਿੰਘ ਮੌਂਟੀ ਪੁੱਤਰ ਮੱਖਣ ਸਿੰਘ ਵਾਸੀ ਪਿੰਡ ਸਮਰਾੜੀ ਤਹਿਸੀਲ ਫਿਲੌਰ ਜਿਲ੍ਹਾ ਜਲੰਧਰ ਥਾਣਾ ਫਿਲੌਰ ਤੇ ਆਰੋਪ ਲਗਾਏ ਕਿ ਬੀਤੇ ਦਿਨੀ ਸਵੇਰੇ ਤਕਰੀਬਨ 6.38 ਆਪਣੇ ਅਣਪਛਾਤੇ ਵਿਅਕਤੀ ਲਿਆ ਕੇ ਸਾਡੇ ਘਰ ਅੰਦਰ ਵੜ ਕੇ ਤੇਜ ਹਥਿਆਰ ਨਾਲ ਕੀਤਾ ਤੇ ਸਾਡੇ ਮੇਨ ਗੇਟ ਤੇ ਅੰਦਰ ਜਾਲੀ ਵਾਲੇ ਦਰਵਾਜ਼ੇ ਟੱਕ ਮਾਰੇ। ਅਸੀਂ ਅੰਦਰ ਵੜ ਕੇ ਆਪਣੀ ਜਾਨ ਬਚਾਈ ਤੇ ਮੋਟਰਸਾਈਕਲ ਦੀ ਟੈਕੀ ਵੀ ਭੰਨੀ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਹੋਇਆ ਭੱਜ ਗਿਆ, ਜਿਸ ਦੀ ਲਿਖਤੀ ਰੂਪ 'ਚ ਪੁਲਿਸ ਚੌਕੀ ਅੱਪਰਾ ਸ਼ਿਕਾਇਤ ਵੀ ਦਿੱਤੀ, ਜੋ ਅੱਜ ਤੱਕ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਹੈ। ਸਾਨੂੰ ਡਰ ਬਣਿਆ ਹੋਇਆ ਕਿ ਉਹ ਸਾਡੇ ਤੇ ਹਮਲਾ ਨਾ ਕਰ ਦੇਵੇ। ਜਦੋਂ ਇਸ ਸਬੰਧੀ ਪਿੰਡ ਸਮਰਾੜੀ ਤਹਿਸੀਲ ਫਿਲੌਰ ਜ਼ਿਲ੍ਹਾ ਜਲੰਧਰ ਥਾਣਾ ਫਿਲੌਰ ਨਾਲ ਸੰਪਰਕ ਕੀਤਾ ਤੇ ਫੋਨ ਬੰਦ ਤੇ ਉਸ ਦੀ ਮਾਤਾ ਨੇ ਕਿਹਾ ਕਿ ਸਾਡੇ ਰਿਸ਼ਤੇਦਾਰ 'ਚ ਮੌਤ ਹੋਈ ਹੈ, ਮੈਂ ਉੱਥੇ ਗਈ ਹੋਈ ਹੈ। ਪੁਲਿਸ ਚੌਕੀ ਅੱਪਰਾ ਦੇ ਇੰਚਾਰਜ ਨਾਲ ਇਸ ਮਾਮਲੇ ਸਬੰਧੀ ਸੰਪਰਕ ਉਹਨਾਂ ਨੇ ਕਿਹਾ ਕਿ ਆਰੋਪੀ ਦੀ ਭਾਲ ਕੀਤੀ ਜਾ ਰਹੀ ਹੈ, ਪਰਿਵਾਰ ਦੇ ਬਿਆਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇਗੀ। ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਦੀ ਫਿਲੌਰ ਤੋਂ Doaba news 24 shan ਲਈ ਵਿਸ਼ੇਸ਼ ਰਿਪੋਰਟ।
ਨਾਂ ਸਰਬਜੀਤ ਕੌਰ ਆ, ਮੈਂ ਸਮਰਾੜੀ ਪਿੰਡ ਦੀ ਵਸਨੀਕ ਆ। ਮੇਰੇ ਇੱਥੇ ਇੱਕ ਮੁੰਡੇ ਦਾ ਸਾਡਾ ਪਿਛਲੇ ਜੋ ਰੰਜਿਸ਼ ਹੈ ਕੋਈ ਸਰ, ਸਾਡਾ ਦਰਵਾਜ਼ਾ ਥੋੜ੍ਹਾ ਜਿਹਾ ਭੇੜਿਆ ਸੀਗਾ, ਉਹ ਮੁੰਡਾ ਆ ਕੇ ਜ਼ਬਰਦਸਤੀ ਸਾਡੇ ਸਰ ਹਮਲਾ ਕਰਨ ਲੱਗਾ। ਫਟਾਫਟ ਮੈਂ ਅੰਦਰ ਕੁੰਡਾ ਲਾ ਕੇ ਪੈ ਗਈ, ਮੇਰੇ ਬੱਚੇ ਦੋਨੇ ਅੰਦਰ ਸੀਗੇ ਸਰ, ਤੇ ਮੈਂ ਫਟਾਫਟ ਆਪਣਾ ਬਚਾਅ ਕੀਤਾ। ਉਹ ਸਾਡਾ ਦਰਵਾਜ਼ੇ ਦਰਵੂਜੇ ਭੰਨ ਕੇ ਨਾਲੇ ਸਰ ਮੋਟਰਸਾਈਕਲ ਸਾਡਾ ਸਾਰਾ ਤੋੜ ਤਾੜ ਗਿਆ ਆ। ਤੇ ਸਰ ਮੈਂ ਆਪਣਾ ਬਚਾਅ ਕੀਤਾ। ਮੈਨੂੰ ਇਹੀ ਹੈ, ਮੈਂ ਚੌਂਕੀ ਅੱਪਰੇ ਜਾ ਕੇ ਆਈ ਹਾਂ ਦੋ ਵਾਰੀ, ਪਰ ਮੇਰੀ ਕੋਈ ਸੁਣਾਈ ਨਹੀਂ ਕਰ ਰਿਹਾ ਹਜੇ ਤੱਕ ਸਰ। ਮੁੰਡੇ ਨੂੰ ਕੋਈ ਪੇਸ਼ ਨਹੀਂ ਕਰ ਰਹੇ ਹੈਗੇ। ਮੈਂ ਮੌਂਟੀ ਮੁੰਡੇ ਦਾ ਨਾਂ, ਮੱਖਣ ਜੱਟ ਉਹਦੇ ਡੈਡੀ ਦਾ ਨਾਂ ਆ।
ਮੁੰਡੇ ਦਾ ਕੀ ਨਾਂ ਆ? ਕਿਹੜੇ ਪਿੰਡ ਦਾ ਉਹ?
ਪਿੰਡ ਸਮਰਾੜੀ।
ਅੱਛਾ, ਤੁਹਾਡਾ ਉਹਦੀ ਕੀ ਰੰਜਿਸ਼ ਹੈ ਪੁਰਾਣੀ ਕੋਈ?
ਹਾਂਜੀ, ਪੁਰਾਣੀ ਰੰਜਿਸ਼ ਹੈ ਸਰ।
ਕੀ ਰੰਜਿਸ਼ ਉਹਦੇ?
ਉਹਦੀ ਉਹਨੇ ਪੈਟਰੋਲ ਪੰਪ ਤੇ ਸਰ ਚੋਰੀ ਕੀਤੀ ਸੀ, ਉਹਦੇ ਰੰਜਿਸ਼ ਹਜੇ ਤੱਕ ਸਾਡੇ ਨਾਲ ਕੱਢੀ ਆ। ਸਾਡਾ ਮੁੰਡਾ ਪੈਟਰੋਲ ਪੰਪ ਤੇ ਕੰਮ ਕਰਦਾ ਹੈ, ਪਰ ਇਹ ਸਾਨੂੰ ਕੰਮ ਨਹੀਂ ਕਰਦਾ, ਸਾਨੂੰ ਬਹੁਤ ਪਰੇਸ਼ਾਨ, ਮੈਂਟਲੀ ਡਿਸਟਰਬ ਬਹੁਤ ਹੈ ਸਰ। ਮੇਰੀ ਕੋਈ ਸੁਣਾਈ ਨਹੀਂ ਹੋ ਰਹੀ, ਮੈਨੂੰ ਹੈਲਪ ਚਾਹੀਦੀ। ਭਗਵੰਤ ਮਾਨ ਸਰ ਨੂੰ ਮੈਂ ਇਹ ਅਪੀਲ ਕਰਦੀ ਹਾਂ, ਸਾਡੀ ਸੁਣਾਈ ਕੀਤੀ ਜਾਵੇ ਸਰ, ਮੇਰੇ ਕੋਈ ਨਹੀਂ।
ਮੇਰਾ ਨਾਮ ਨਵਦੀਪ ਸਿੰਘ ਆ ਤੇ ਮੇਰੇ ਫਾਦਰ ਦਾ ਨਾਮ ਗੁਰਚਰਨ ਸਿੰਘ ਆ ਤੇ ਪਿੰਡ ਮੇਰਾ ਸਮਰਾੜੀ ਆ ਤੇ ਤਹਿਸੀਲ ਮੇਰੀ ਫਿਲੌਰ ਆ ਤੇ ਜ਼ਿਲ੍ਹਾ ਮੇਰਾ ਜਲੰਧਰ ਆ ਜੀ। ਜੋ ਕਿ ਸਾਡੇ ਪਿੰਡ ਦਾ ਰਹਿਣ ਵਾਲਾ ਵਿਅਕਤੀ ਮੌਂਟੀ ਹੈ, ਜੋ ਸਾਡੇ ਘਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ, ਜੋ ਕਿ ਸਵੇਰੇ 6:38 ਤੇ ਸਾਡੇ ਘਰੇ ਅੰਦਰ ਦਾਖਲ ਹੋ ਗਏ। ਨਾਲ ਉਹਦੇ ਇੱਕ ਕੁੜੀ ਸੀ ਤੇ ਇੱਕ ਮੁੰਡਾ ਸੀਗਾ, ਉਹ ਅਣਪਛਾਤੇ ਸੀ, ਉਹਨਾਂ ਦਾ ਸਾਨੂੰ ਕੋਈ ਨਹੀਂ ਪਤਾ, ਇਹਦੇ ਫਰੈਂਡ ਸੀਗੇ ਤੇ ਮੇਰੇ ਘਰ ਦਾ ਨੁਕਸਾਨ ਕੀਤਾ, ਮੇਰੀ ਜਾਲੀਆਂ ਪਾੜਤੀਆਂ, ਮੇਰੇ ਮੋਟਰਸਾਈਕਲ ਦੀ ਟੈਂਕੀ ਪਾੜ ਦਿੱਤੀ ਤੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦੇ ਕੇ ਗਿਆ ਆ। ਕਿ ਜੋ ਕਿ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ, ਜੋ ਕਿ 7-8 ਦਿਨ ਹੋ ਚੁੱਕੇ ਆ ਤੇ ਨਾ ਉਹਨਾਂ 'ਤੇ ਕੋਈ ਕਾਰਵਾਈ ਕੀਤੀ ਹੈ। ਜੋ ਅੱਪਰਾ ਪੁਲਿਸ ਨੂੰ ਕੰਪਲੇਂਟ ਦਰਜ ਹੈ, ਉਹ ਨਾ ਉਹਨੂੰ ਚੱਕ ਕੇ ਲੈ ਕੇ ਆਏ ਆ, ਨਾ ਕੋਈ ਕਾਰਵਾਈ ਕੀਤੀ ਹੈ। ਅਸੀਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਤੇ ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਹੈ ਕਿ ਨਜਾਇਜ਼ ਹੋ ਰਹੀ ਹੈ ਸਾਡੇ ਨਾਲ ਤੇ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਉਹਦੇ ਪਿਤਾ ਦਾ ਨਾਮ ਮੱਖਣ ਜੱਟ ਹੈ, ਜੋ ਕਿ ਸਮਰਾੜੀ ਦਾ ਰਹਿਣ ਵਾਲਾ ਹੈ।
ਤੁਸੀਂ ਇਸ ਸੰਬੰਧੀ ਪੰਚਾਇਤ ਨੂੰ ਦੱਸਿਆ?
ਇਸ ਸੰਬੰਧੀ ਪੰਚਾਇਤ ਨੂੰ ਦੱਸਿਆ ਹੈ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਕੁਛ ਕੁ ਬੰਦੇ ਉਹਦੇ ਨਾਲ ਰਲੇ ਹੋਏ ਆ ਅਤੇ ਉਹਦੇ ਨਾਲ ਜਾ ਰਹੇ ਆ, ਉਹਦਾ ਸਾਥ ਨਿਭਾ ਰਹੇ, ਸਾਡੇ ਨਾਲ ਕੋਈ ਹੈ ਨਹੀਂ ਇਸ ਟਾਈਮ। ਅਤੇ ਚੌਂਕੀ ਨੂੰ ਵੀ ਦੱਸਿਆ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ।
ਤੁਹਾਡਾ ਕੋਈ ਨਾ ਪਿਛਲੀ ਰੰਜਿਸ਼ ਸੀ ਕੋਈ?
ਸਾਡੀ ਪਿਛਲੀ ਰੰਜਿਸ਼ ਸੀ ਥੋੜ੍ਹਾ ਜਿਹਾ, ਮੈਂ ਪੈਟਰੋਲ ਪੰਪ 'ਤੇ ਨੇ ਚੋਰੀ ਕੀਤੀ ਸੀ। ਉਸ ਮਾਮਲੇ ਵਿੱਚ ਇਹਨੇ ਮੇਰੇ ਨਾਲ ਥੋੜ੍ਹਾ ਜਿਹਾ ਧੱਕਾ ਕੀਤਾ ਵੀ ਤੂੰ ਪਰਚਾ ਆਪਣੇ ਸਿਰ ਲੈ, ਪਰ ਮੈਂ ਚੋਰੀ ਨਹੀਂ ਕੀਤੀ, ਮੈਂ ਨਜਾਇਜ਼ ਸੀਗਾ ਅਤੇ ਮੈਂ ਛੁੱਟ ਗਿਆ। ਇਹਦੇ ਸਿਰ ਪਰਚਾ ਪੈ ਗਿਆ, ਉਹਦੀ ਰੰਜਿਸ਼ ਕੱਢ ਰਿਹਾ ਹੈ। ਦੋ ਵਾਰੀ ਧੱਕੇ ਨਾਲ ਰਾਜ਼ੀਨਾਮਾ ਹੋਇਆ ਅਤੇ ਮੇਰੀ ਬਾਂਹ 'ਤੇ ਇਹਨੇ ਟੱਕ ਵੀ ਮਾਰੇ ਆ, ਠੀਕ ਹੈ ਜੀ, ਅਤੇ ਕੋਈ ਕਾਰਵਾਈ ਨਹੀਂ ਉਦੋਂ ਵੀ ਹੋਈ। ਹੁਣ ਮੇਰੇ ਘਰ 'ਤੇ ਨੈਕਸਟ ਵਾਰ ਤੀਜੀ ਵਾਰੀ ਮੇਰੇ ਘਰ 'ਤੇ ਹਮਲਾ ਹੋ ਚੁੱਕਿਆ ਅਤੇ ਇਹੀ ਬੇਨਤੀ ਹੈ ਕਿ ਇਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।